ਵਾਰਨਿੰਗ ਦੇ ਰਹੀਆਂ ਵੀ ਹਰ ਬੰਦੇ ਨੂੰ ਐਂ ਲੱਗਦਾ ਹੁੰਦਾ ਵੀ ਚੱਲ ਛੱਡ ਚੱਲ ਛੱਡ ਪਰ ਬਹੁਤ ਵਾਰ ਹੁਣ ਛੱਡੀਆਂ ਨਹੀਂ ਜਾਣੀਆਂ ਹੈਗੀਆਂ ਚੀਜ਼ਾਂ ਆਪਦੀਆਂ ਮਨਮਰਜ਼ੀਆਂ ਤੋਂ ਕਿਉਂਕਿ ਪਾਣੀ ਸਿਰ ਤੋਂ ਉੱਤੇ ਦੀ ਜਾ ਰਹੀ ਹੈ ਦੇ ਨਾਲ ਬੇਬੀ ਦੇ ਨਾਲ ਮੇਰੀ ਫੋਟੋ ਹੈ ਠੀਕ ਹੈ ਤੁਸੀਂ ਸਹੀ ਇਨਫਰਮੇਸ਼ਨ ਨਾਲ ਉਹਨੂੰ ਯੂਜ਼ ਕਰੀਆ ਪੰਜਾਬ ਸਰਕਾਰ ਨੂੰ ਵੀ ਤੁਸੀਂ ਸਿੱਧੂ ਮੂਸੇਵਾਲੇ ਨੂੰ 2 ਸਾਲ ਹੋ ਗਏ ਇਨਸਾਫ ਨਹੀਂ ਦਿਵਾਇਆ ਔਰ ਉਹ ਗਿਆ ਵੀ ਤੁਹਾਡੀਆਂ ਗਲਤੀਆਂ ਕਰਕੇ ਸੀਗਾ ਜਿਸ ਤਰੀਕੇ ਦੇ ਨਾਲ ਤੁਸੀਂ ਸਿਕਿਉਰਿਟੀ ਲਈਤੀ ਔਰ ਉਹਨੂੰ ਪਬਲਿਕ ਤੁਸੀਂ ਜੇ ਉਸ ਪਰਿਵਾਰ ਦੇ ਵਿੱਚ ਖੁਸ਼ੀਆਂ ਆਈਆਂ ਨੇ ਤੁਸੀਂ ਉਹ ਖੁਸ਼ੀਆਂ ਨੂੰ ਬਰਦਾਸ਼ਤ ਨਹੀਂ ਕਰ ਰਹੇ ਹੈਗੇ ਤੁਹਾਡੇ ਹਜਮ ਗੀ ਮੈਂ ਹਰਾਨ ਆ ਵੀ ਕਿੱਥੋਂ ਤੱਕ ਗਿਰੋਂਗੇ ਸਵਾਲ ਜਿਹੜੇ ਨੇ ਵੀ ਇਹ ਬੱਚੇ ਦਾ ਸਬੂਤ ਦੇਣ ਤੁਹਾਡਾ ਮਾਨ ਸਾਹਿਬ ਆ ਕੇ ਪ੍ਰੈਸ ਕਾਨਫਰੈਂਸ ਕਰਨ ਬੋਲਣ ਸੈਂਟਰ ਸਰਕਾਰ ਦੇ ਪਿੱਛੇ ਆਪਦੀਆਂ ਨਕਾਮਯਾਬੀਆਂ ਨੂੰ ਲੁਕੋਣਾ ਨਾ ਕਿਉਂਕਿ ਪੰਜਾਬ ਤੁਹਾਡੇ ਵੱਲ ਦੇਖਦਾ ਹੈ ਪੰਜਾਬ ਨੇ ਸੈਂਟਰ ਨੂੰ ਥੋੜੀ ਵੋਟਾਂ ਪਾਈਆਂ ਸੀ ਤੁਹਾਨੂੰ ਮੁੱਖ ਮੰਤਰੀ ਮੈਂ ਬੱਚੇ ਨੂੰ ਮਿਲਣਾਈ ਹੈ ਨਾ ਮੇਰੇ ਲਈ ਸਿੱਧੂ ਮੂਸੇਵਾਲਾ ਮੇਰਾ ਭਰਾ ਸੀਗਾ ਤੇ ਆ ਛੋਟਾ ਸਿੱਧੂ ਵੀ ਮੇਰੇ ਛੋਟੇ ਭਰਾਵਾਂ ਵਰਗਾ ਹੈ ਮੈਨੂੰ ਤਾਂ ਅੱਜ ਸਵੇਰੇ ਸਾਡੇ ਫੈਮਿਲੀ ਫਰੈਂਡ ਨੇ ਉਹਨਾਂ ਦਾ ਫੋਨ ਆਇਆ ਵੀ ਭੈਣ ਜੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਜਿਦੇ ਵਿੱਚ ਤੁਹਾਨੂੰ ਸਿੱਧੂ ਮੂਸੇਵਾਲਾ ਦਾ ਮੰਗੇਤਰ ਦੱਸਿਆ ਜਾ ਰਿਹਾ ਤੇ ਇੱਕੋ ਦੂਜੇ ਪਾਸੇ ਹੋਰ ਵੀਡੀਓਜ਼ ਚੱਲ ਰਹੀਆਂ ਨੇ ਜਿਦੇ ਵਿੱਚ ਕਾਊਂਟਰ ਕੀਤਾ ਗਿਆ ਉਹ ਜਿਹੜੇ ਵੀਰ ਨੇ ਕਾਊਂਟਰ ਕੀਤਾ ਮੈਂ ਉਹਦਾ ਦਿਲੋਂ ਧੰਨਵਾਦ ਕਰਦੀ ਆਂ ਪਰ ਜਿਨ੍ਹਾਂ ਨੇ ਆਹਾ ਗਲਤ ਤਰੀਕੇ ਦੇ ਨਾਲ ਨਾਂ ਫਲਾਇਆ ਜਾ ਰਿਹਾ ਹੈ ਬਹੁਤ ਬਹੁਤ ਮਾੜੀ ਗੱਲ ਹੈ ਮੈਂ ਸਵੇਰ ਦਾ ਮੈਂ ਇੰਨੀ ਜਿਆਦਾ ਅਪਸੈਟ ਹੋ ਗਈ ਮੇਰੇ ਬੱਚਿਆਂ ਨੇ ਵੀ ਵੇਖਿਆ ਤੇ ਹੈਰਾਨੀ ਵਾਲੀ ਗੱਲ ਹੈ ਵੀ ਤੁਸੀਂ ਜਾਣਦੇ ਨਹੀਂ ਤੁਹਾਨੂੰ ਪਤਾ ਨਹੀਂ ਤੁਹਾਨੂੰ ਰਿਸ਼ਤਾ ਨਹੀਂ ਪਤਾ ਤੇ ਬੇਬੁਨਿਆਦ ਆਪਣੀ ਮਰਜ਼ੀ ਦੇ ਨਾਲ ਤੁਸੀਂ ਕਿਸੇ ਦਾ ਵੀ ਨਾ ਕਿਸੇ ਦੇ ਨਾਲ ਵੀ ਜੋੜ ਦੋਗੇ ਤੇ ਲੋਕ ਤੁਹਾਡੇ ਤੇ ਫਿਰ ਵਿਸ਼ਵਾਸ ਕਰਨਾ ਛੱਡ ਦੇਣਗੇ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਇੱਕ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡਾ ਸਤੰਭ ਮੰਨਿਆ ਜਾਂਦਾ ਹੈ ਕਿ ਇਹ ਸਚਾਈ ਦਿਖਾਉਂਦਾ ਸੱਚੀਆਂ ਗੱਲਾਂ ਕਰਦਾ ਹੈ ਔਰ ਗਰਾਉਂਡ ਤੇ ਜਾ ਕੇ ਰਿਪੋਰਟਿੰਗ ਕਰਦਾ ਹੈ ਪਰ ਜੇ ਤੁਸੀਂ ਮਨ ਕੜਨ ਦਾ ਨੇ ਸਟੂਡੀਓ ਚ ਬਹਿ ਕੇ ਕਿਸੇ ਦੇ ਵੀ ਨਾਂ ਨਾਲ ਕਿਸੇ ਦਾ ਵੀ ਨਾਂ ਜੋੜ ਦੋਗੇ ਗਲਤ ਮਲਤਫਵਾਮਾ ਫਲਾਉਂਗੇ ਮਨਮਰਜ਼ੀਆਂ ਕਰੋਗੇ ਤਾਂ ਉਹ ਟਾਈਮ ਦੂਰ ਨਹੀਂ ਹੈ ਜਦੋਂ ਸਾਰੇ ਸੋਸ਼ਲ ਮੀਡੀਆ ਦੇ ਚੈਨਲਸ ਬੰਦ ਹੋ ਜਾਣਗੇ ਤੇ ਲੋਕਾਂ ਨੇ ਤੁਹਾਡੇ ਤੇ ਵੀ ਵਿਸ਼ਵਾਸ ਕਰਨਾ ਛੱਡ ਦੇਣਾ ਜਿਵੇਂ ਮੇਨਸਟ੍ਰੀਮ ਮੀਡੀਆ ਤੇ ਅੱਜ ਦੇ ਟਾਈਮ 'ਚ ਲੋਕ ਜ਼ਿਆਦਾ ਨਹੀਂ ਦੇਖਦੇ ਹੈਗੇ ਚੈਨਲਸ ਨੂੰ ਤੋਂ ਅਵੋਇਡ ਕਰੋ ਸਿੱਧੂ ਨਾਲ ਕਦੋਂ ਰਾਬਤਾ ਹੋਇਆ ਗੱਲਬਾਤ ਹੋਈ ਸੀ ਜਦੋਂ ਸਿੱਧੂ ਹੈਗਾ ਸੀ ਤਾਂ ਹੋਈ ਸੀ ਮੁਲਾਕਾਤ ਹਾਂ ਹਾਂ ਸਿੱਧੂ ਨਾਲ ਮੁਲਾਕਾਤ ਹੋਈ ਹੈ ਕਾਫੀ ਵਾਰ ਹੋਈ ਹੈ ਔਰ ਇੰਨਾ ਜ਼ਿਆਦਾ ਸਮਝਦਾਰ ਸਿਆਣਾ ਤੇ ਸੁਲਝਿਆ ਸੀਗਾ ਔਰ ਸਭ ਤੋਂ ਵਧੀਆ ਗੱਲ ਉਹਦੀ ਮੈਨੂੰ ਇਹ ਲੱਗਦੀ ਸੀ ਕਿ ਇੰਨਾ ਡਾਊਨ ਟੂ ਅਰਥ ਸੀਗਾ ਵੀ ਉਹਦੇ ਵਿੱਚ ਇੰਨਾ ਨੇਮ ਫੇਮ ਨਹੀਂ ਤਾਂ ਮਾੜਾ ਜਾਂ ਨੇਮ ਫੇਮ ਕਿਸੇ ਨੂੰ ਮਿਲੇ ਤਾਂ ਬੰਦੇ ਨੂੰ ਕੀ ਕਹਿੰਦੇ ਨੇ ਸਿਰ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਪਰ ਉਹ ਬਹੁਤ ਹੀ ਸਿੰਪਲ ਤੇ ਡਾਊਨ ਟੂ ਅਰਥ ਸੀਗਾ ਤੇ ਉਹਦੇ ਨਾਲ ਮੇਰੀ ਕਾਫੀ ਵਾਰ ਮੁਲਾਕਾਤ ਹੋਈ ਹੈ ਇਵਨ ਆਂਟੀ ਨਾਲ ਮੇਰੀ ਆ ਜ਼ਿਆਦਾ ਨੇੜਤਾ ਹੈ ਤੇ ਲਾਈਕ ਆ ਫੈਮਿਲੀ ਹਾਂਜੀ ਮੈਡਮ ਜਿਹੜਾ ਆਈਡੀ ਤੋਂ ਪਾਇਆ ਗਿਆ ਵਾਇਰਲ ਕੀਤੀ ਗਈ ਹੈ ਗੱਲਬਾਤ ਹੋਈ ਪਤਾ ਲੱਗੇ ਕਿਹੜੀ ਆਈਡੀ ਹੈ ਨਹੀਂ ਮੈਨੂੰ ਤਾਂ ਇੱਕ ਕਾਊਂਟਰ ਵਾਲਾ ਪਤਾ ਹੈ ਵੀ ਜਿਹੜਾ ਕਾਊਂਟਰ ਕੀਤਾ ਗਿਆ ਸੀਗਾ ਵੀ ਆ ਫੋਟੋਗ੍ਰਾਫ ਵਾਇਰਲ ਹੋ ਰਹੀ ਹੈ ਤੇ ਤੁਸੀਂ ਸਾਂਝੀ ਕੀਤੀ ਸੀ ਫੋਟੋ ਫੇਸਬੁਕ ਤੇ ਮੇਰੇ ਸਾਰੇ ਸੋਸ਼ਲ ਮੀਡੀਆ ਤੇ ਹੈਗੀ ਆ ਮੇਰੇ ਇੰਸਟਾਗ੍ਰam ਤੇ ਹੈ ਮੇਰੇ ਫੇਸਬੁਕ ਤੇ ਆ ਮੇਰੇ ਪੇਜ ਤੇ ਅਮਰਿਤ ਗਿੱਲ ਤੇ ਇੰਸਟਾ ਦੇ ਉੱਤੇ ਆ ਸਾਰੇ ਕਿੱਥੇ ਆ ਔਰ ਉਹ ਮੈਂ ਬਾਈਟ ਵੀ ਇੱਥੇ ਦਿੱਤੀ ਸੀਗੇ ਚੈਨਲਸ ਨੇ ਵੀ ਚਲਾਈ ਆ ਤੇ ਫੋਟੋਗ੍ਰਾਫ ਨਾਲ ਉਹ ਲੱਗੀ ਹੋਈ ਆ ਔਰ ਕਈਆਂ ਨੇ ਵੈਸੇ ਯੂਜ਼ ਕੀਤੀ ਆ ਕੋਈ ਗੱਲ ਮਾੜੀ ਗੱਲ ਨਹੀਂ ਗੀ ਉਹ ਆਂਟੀ ਦੇ ਨਾਲ ਬੇਬੀ ਦੇ ਨਾਲ ਮੇਰੀ ਫੋਟੋ ਆ ਠੀਕ ਹੈ ਤੁਸੀਂ ਸਹੀ ਇਨਫੋਰਮੇਸ਼ਨ ਨਾਲ ਉਹਨੂੰ ਯੂਜ਼ ਕਰੋ ਕੋਈ ਕੋਈ ਤਾਂ ਅਨੁਗਰੇਜ ਨਹੀਂ ਕਰਦਾ ਪਰ ਤੁਸੀਂ ਰਿਸ਼ਤਿਆਂ ਨੂੰ ਇਸ ਤਰੀਕੇ ਦੇ ਨਾਲ ਗਲਤਮਲ ਤੇ ਪੋਟਰੇ ਕਰੋਗੇ ਤਾਂ ਬਹੁਤ ਬਹੁਤ ਮਾੜੀ ਗੱਲ ਹੈ ਹਰ ਵਾਰੀ ਗਾਲੀ ਕਰਾਈ ਮੈਨੂੰ ਮੰਗੇਤਰ ਨੂੰ ਕਾਊਂਟਰ ਕੀਤਾ ਜਾਂਦਾ ਮਤਲਬ ਵਾਇਰਲ ਕੀਤਾ ਜਾਂਦਾ ਹੈ ਤੁਸੀਂ ਪੁੱਛ ਰਹੇ ਹੋ ਵੀ ਦਰਜ ਕਰਵਾਈ ਤੁਸੀਂ ਨੇ ਕਿਤੇ ਫੋਟੋ ਸਾਈਬਰ ਨਹੀਂ ਹਜੇ ਮੈਂ ਸ਼ਿਕਾਇਤ ਦਰਜ ਨਹੀਂ ਕਰਾਈ ਹੈਗੀ ਮੈਨੂੰ ਐ ਲੱਗਦਾ ਹੁੰਦਾ ਹੈ ਵੀ ਜਿਹੜੇ ਵੀ ਸੋਸ਼ਲ ਮੀਡੀਆ ਚਲਾ ਰਹੇ ਨੇ ਮੇਰੇ ਵੀਰ ਨੇ ਮੈਂ ਇੱਕ ਵਾਰ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦੀ ਆ ਔਰ ਜਿਨੇ ਵੀ ਪਾਈ ਆ ਜਿੱਥੇ ਵੀ ਪਈ ਆ ਉਹਨਾਂ ਤੁਹਾਨੂੰ ਤੁਹਾਨੂੰ ਪਤਾ ਹੈ ਚੰਗੀ ਤਰ੍ਹਾਂ ਤੇ ਤੁਸੀਂ ਆਪਦੀ ਐਕਟ ਦੇ ਲਈ ਅਪੋਲੋਜਾਈਜ਼ ਕਰੋ ਨਹੀਂ ਤਾਂ ਫਿਰ ਮੈਂ ਦੇਖੂਗੀ ਵੀ ਮੈਂ ਤੁਹਾਨੂੰ ਕਾਊਂਟਰ ਕਿਵੇਂ ਕਰਨਾ ਬਿਕਾਜ਼ ਇਹ ਇੱਕ ਜੇ ਆਪਾਂ ਗੱਲ ਕਰਦੇ ਆ ਉਸਦੇ ਮੰਗੇਤਰ ਨੂੰ ਲੈ ਕੇ ਹਰ ਵਾਰ ਕਿਸੇ ਨਾ ਕਿਸੇ ਤਰੀਕੇ ਨਾਲ ਲਿਆਂਦਾ ਜਾਂਦਾ ਵਿੱਚ ਕਿਤੇ ਲੱਗਦਾ ਨਹੀਂ ਵੀ ਉਹ ਰਿਸ਼ਤਿਆਂ ਨੂੰ ਸਾਹਮਣੇ ਕਿਉਂ ਲਿਆਉਣਾ ਕਿਉਂ ਉਹ ਉਹਨਾਂ ਗੱਲਾਂ ਨੂੰ ਵਾਰ-ਵਾਰ ਸਾਹਮਣੇ ਲੈ ਕੇ ਆਉਣਾ ਵਾਇਰਲ ਕਰ ਬਿਲਕੁਲ ਨਹੀਂ ਲਿਆਉਣਾ ਚਾਹੀਦਾ ਹੈਗਾ ਉਹ ਵੀ ਕਿਸੇ ਦੀ ਧੀ ਪੈਨ ਹੈ ਔਰ ਉਹਦੇ ਤੇ ਜੋ ਬੀਤੀ ਹੈ ਉਹ ਉਹਨੂੰ ਹੀ ਪਤਾ ਹੈ ਹੋਰ ਕੋਈ ਨਹੀਂ ਜਾਣ ਸਕਦਾ ਹੈਗਾ ਪੁਰਾਣੇ ਜ਼ਖਮਾਂ ਨੂੰ ਕਰੇਦੋਂਗੇ ਤਾਂ ਉਹਦੇ ਵਿੱਚ ਉਹਨਾਂ ਨੇ ਨਾਸੂਰ ਬਣ ਜਾਣਾ ਤੇ ਅਵੋਇਡ ਕਰਨਾ ਚਾਹੀਦਾ ਹੈ ਵੀ ਕਿਸੇ ਨੂੰ ਵੀ ਬੇਬੋ ਨੀਆਦ ਪੁਰਾਣੀਆਂ ਚੀਜ਼ਾਂ ਨੂੰ ਲਿਆ ਕੇ ਅਵੋਇਡ ਕਰਨਾ ਚਾਹੀਦਾ ਮੈਂ ਕਹੂੰਗੀ ਵੀ ਗਰੇਜ਼ ਕਰੋ ਇਹ ਚੀਜ਼ ਤੁਹਾਡੇ ਕਿਰਦਾਰਾਂ ਨੂੰ ਸ਼ੋਭਾ ਨਹੀਂ ਦਿੰਦੀ ਹੈਗੀ ਤੇ ਸਾਨੂੰ ਵੀ ਤੁਹਾਡੇ ਤੇ ਸੋਸ਼ਲ ਮੀਡੀਆ ਤੇ ਸਵਾਲ ਚੁੱਕਣ ਲਈ ਮਜਬੂਰ ਨਾ ਕਰੋ ਵੀ ਅਸੀਂ ਮੈਂ ਬਹੁਤ ਸੌਫਟ ਆ ਮੈਂ ਕਿਸੇ ਨੂੰ ਟਾਰਗੇਟ ਕਰਨਾ ਨਹੀਂ ਚਾਹੁੰਦੀ ਹੈਗੀ ਪਰ ਜੇ ਤੁਸੀਂ ਬਾਰ ਬਾਰ ਇਸ ਚੀਜ਼ ਨੂੰ ਕਰੋਗੇ ਤਾਂ ਫਿਰ ਮੈਂ ਜਦੋਂ ਮੈਂ ਐਕਸ਼ਨ ਲਿਆ ਫਿਰ ਤੁਸੀਂ ਸਾਰੇ ਟਰਬਲ ਜਾਓਗੇ ਤੇ ਅਵੋਇਡ ਕਰੋ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸ਼ਰਮ ਹੀ ਨਹੀਂ ਮੰਨਦੇ ਹਰ ਵਾਰ ਕੁਝ ਨਾ ਕੁਝ ਟੇਡੇ ਵਿੰਗੇ ਤਰੀਕੇ ਨਾਲ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਵੀ ਜੁੜਵੇਂ ਬੱਚੇ ਨੇ ਇਸ ਤਰੀਕੇ ਨਾਲ ਵਾਇਰਲ ਕਰਦੇ ਆ ਕੀ ਕਹੋਗੇ ਉਹਨਾਂ ਨੂੰ ਉਹਨਾਂ ਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਇਸ ਚੀਜ਼ ਤੋਂ ਗਰੇਜ਼ ਕਰਨਾ ਚਾਹੀਦਾ ਔਰ ਹੁਣ ਮੈਂ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਵਾਰਨਿੰਗ ਦੇ ਰਹੀਆਂ ਵੀ ਹਰ ਬੰਦੇ ਨੂੰ ਐਂ ਲੱਗਦਾ ਹੁੰਦਾ ਵੀ ਚੱਲ ਛੱਡ ਕਾਲਾ ਛੱਡ ਪਰ ਬਹੁਤ ਵਾਰ ਹੁਣ ਛੱਡੀਆਂ ਨਹੀਂ ਜਾਣੀਆਂ ਹੈਗੀਆਂ ਚੀਜ਼ਾਂ ਆਪਦੀਆਂ ਮਨਮਰਜ਼ੀਆਂ ਤੋਂ ਕਿਉਂਕਿ ਪਾਣੀ ਸਿਰ ਤੋਂ ਉੱਤੇ ਦੀ ਜਾ ਰਿਹਾ ਹਰੇਕ ਦੇ ਲਈ ਮੈਂ ਵੇਖਿਆ ਵੀ ਲਿਖਿਆ ਕੁਝ ਹੋਰ ਹੁੰਦਾ ਚੀਜ਼ਾਂ ਅੰਦਰੋਂ ਕੁਝ ਹੋਰ ਹੁੰਦੀਆਂ ਨੇ ਬਹੁਤ ਤੁਸੀਂ ਲੋਕਾਂ ਨੂੰ ਗੁੰਮਰਾਹ ਤੇ ਆਪਦੇ ਵੱਲ ਪਤਾ ਨਹੀਂ ਵੀਊ ਫੋਲੋਅਰ ਦੇ ਵੀਊਜ਼ ਨਾ ਵਧਣਗੇ ਫੋਲੋਅਰ ਦੇਖੋ ਲੋਕ ਇੱਕ ਵਾਰ ਤੁਹਾਨੂੰ ਦੇਖ ਲੈਣਗੇ ਖੋਲ ਲੈਣਗੇ ਪਰ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਗੱਲ ਕੁਝ ਹੋਰ ਹੈ ਅਗਲੀ ਵਾਰ ਤੁਹਾਨੂੰ ਲਾਈਕ ਤੇ ਦੇਖਣਾ ਹੀ ਨਹੀਂਗਾ ਫੇਰ ਤੁਹਾਡਾ ਕਿਵੇਂ ਪ੍ਰੋਮੋਸ਼ਨ ਹੋਊਗੀ ਤਾਂ ਸਹੀ ਕੰਮ ਕਰੋ ਚੰਗਾ ਕੰਮ ਕਰੋ ਚੰਗੇ ਕੰਮ ਨੂੰ ਅਸੀਂ ਸਾਰੇ ਐਪਰੀਸ਼ੀਏਟ ਕਰਾਂਗੇ ਰਾਤ ਜਿਹੜੀ ਘਟਨਾ ਹੋਈ ਕਿਵੇਂ ਅੰਕਲ ਜੀ ਉਹ ਵੀ ਸਾਹਮਣੇ ਆਏ ਦੱਸਿਆ ਕਿ ਪਰੇਸ਼ਾਨ ਕੀਤਾ ਜਾ ਰਿਹਾ ਉਸ ਵਾਰ ਕੀ ਕਹਿਣਾ ਚਾਹੁੰਗੇ ਮੈਂ ਕਹਿਣਾ ਚਾਹੁੰਨੀ ਆ ਪੰਜਾਬ ਸਰਕਾਰ ਨੂੰ ਵੀ ਤੁਸੀਂ ਸਿੱਧੂ ਮੂਸੇਵਾਲੇ ਨੂੰ 2 ਸਾਲ ਹੋ ਗਏ ਇਨਸਾਫ ਨਹੀਂ ਦਿਵਾਇਆ ਔਰ ਉਹ ਗਿਆ ਵੀ ਤੁਹਾਡੀਆਂ ਗਲਤੀਆਂ ਕਰਕੇ ਸੀਗਾ ਜਿਸ ਤਰੀਕੇ ਦੇ ਨਾਲ ਤੁਸੀਂ ਸਿਕਿਉਰਿਟੀ ਲਿੱਤੀ ਔਰ ਉਹਨੂੰ ਪਬਲਿਕ ਕੀਤਾ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਪਰਿਵਾਰ ਨੂੰ ਆਵਦਾ ਇੱਕ ਹੋਂਹਰ ਬੱਚਾ ਸਿੱਧੂ ਮੂਸੇ ਵਾਲਾ ਪੂਰੀ ਦੁਨੀਆ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਜੋ ਪਿਆ ਇਹ ਤੁਹਾਡੀਆਂ ਗਲਤੀਆਂ ਨੇ ਤੇ ਅੱਜ ਤੁਸੀਂ ਜੇ ਉਸ ਪਰਿਵਾਰ ਦੇ ਵਿੱਚ ਖੁਸ਼ੀਆਂ ਆਈਆਂ ਨੇ ਤੁਸੀਂ ਉਹ ਖੁਸ਼ੀਆਂ ਨੂੰ ਬਰਦਾਸ਼ਤ ਨਹੀਂ ਕਰ ਰਹੇ ਹੈਗੇ ਤੁਹਾਡੇ ਹਜਮ ਨਹੀਂ ਹੋ ਰਹੀ ਹੈਗੀ ਮੈਂ ਹਰਾਣਾ ਵੀ ਕਿੱਥੋਂ ਤੱਕ ਗਿਰੋਗੇ ਇਨਸਾਫ ਦਿਵਾਓ ਉਸ ਪਰਿਵਾਰ ਨੂੰ ਉਸ ਸਿੱਧੂ ਮੂਸੇ ਵਾਲੇ ਨੂੰ ਉਹਦੇ ਬਾਰੇ ਤੁਸੀਂ ਗੱਲ ਨਹੀਂ ਕਰਦੇ ਤੇ ਤੁਸੀਂ ਸਵਾਲ ਜਿਹੜੇ ਨੇ ਵੀ ਇਹ ਬੱਚੇ ਦਾ ਸਬੂਤ ਦੇਣ ਤੁਹਾਡਾ ਜੇ ਜੇ ਕੋਈ ਕਿਸੇ ਮਾਪੇ ਨੂੰ ਪੁੱਛੇ ਵੀ ਤੁਸੀਂ ਆਪਦੇ ਬੱਚੇ ਦਾ ਕਿਹੋ ਜਿਹਾ ਲੱਗੂਗਾ ਔਰ ਜਿਨ੍ਹਾਂ ਨੇ ਜਿਹੜੀ ਸਰਕਾਰ ਸਵਾਲ ਪੁੱਛ ਰਹੀ ਹੈ ਜੇ ਉਹਨਾਂ ਨੂੰ ਇਹੋ ਜਿਹੇ ਸਵਾਲ ਕੋਈ ਪੁੱਛੇ ਤੇ ਫਿਰ ਕਿਵੇਂ ਲੱਗੂਗਾ ਤੇ ਬਹੁਤ ਮਾੜੀ ਗੱਲ ਹੈ ਆਮ ਆਦਮੀ ਵਾਲੇ ਆਪ ਵੀ ਪੋਸਟਾਂ ਪਾਈ ਜਾਂਦੇ ਕਹਿੰਦੇ ਵੀ ਸੈਂਟਰ ਸਰਕਾਰ ਇਹ ਸਭ ਕੁਝ ਕਰਾ ਰਹੀ ਹੈ ਸਾਡਾ ਨਾਮ ਬਦਨਾਮ ਕਰਦੇ ਬਾਹਰ ਆਉਣ ਅਭਲੇਖ ਕਰਨ ਮਾਨ ਸਾਹਿਬ ਆ ਕੇ ਪ੍ਰੈਸ ਕਾਨਫਰੰਸ ਕਰਨ ਬੋਲਣ ਸੈਂਟਰ ਸਰਕਾਰ ਦੇ ਪਿੱਛੇ ਆਪਦੀਆਂ ਨਕਾਮਯਾਬੀਆਂ ਨੂੰ ਲੁਕੋਣਾ ਨਾ ਕਿਉਂਕਿ ਪੰਜਾਬ ਤੁਹਾਡੇ ਵੱਲ ਦੇਖਦਾ ਹੈ ਪੰਜਾਬ ਨੇ ਸੈਂਟਰ ਨੂੰ ਥੋੜੀ ਵੋਟਾਂ ਪਾਈਆਂ ਸੀ ਤੁਹਾਨੂੰ ਮੁੱਖ ਮੰਤਰੀ ਬਣਾਇਆ ਤੁਹਾਨੂੰ ਵੋਟਾਂ ਪਾਈਆਂ ਸੀਗੀਆਂ ਪੰਜਾਬ ਤੁਹਾਡੇ ਵੱਲ ਦੇਖਦਾ ਹੈ ਜੇ ਪੰਜਾਬ ਨੇ ਜੇ ਪੰਜਾਬ ਨੇ ਤੁਹਾਡੇ ਤੇ ਵਿਸ਼ਵਾਸ ਦਿਖਾਇਆ ਤੇ ਤੁਸੀਂ ਕਹੋ ਜੀ ਸੈਂਟਰ ਸੈਂਟਰ ਕਰੀ ਜਾਂਦਾ ਮਾੜੀਆਂ ਗੱਲਾਂ ਆਪ ਆਪ ਮੁਰੇ ਆਓ ਤੇ ਸਪਸ਼ਟ ਕਰਨ ਦੋ